ਨੂਰਪੁਰ ਬੇਦੀ ਪੁਲਿਸ ਨੇ ਚੈਕਿੰਗ ਦੌਰਾਨ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਹੈ। ਚੈਕਿੰਗ ਦੌਰਾਨ ਉਹਨਾਂ ਨੇ ਇੱਕ ਨੌਜਵਾਨ ਕੋਲੋਂ ਭਾਰੀ ਅਸਲਾ ਬਰਾਮਦ ਕੀਤਾ ਹੈ ਜਿਸ ਨੂੰ ਕਾਬੂ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਐਸਪੀਡੀ ਗੁਰਦੀਪ ਸਿੰਘ ਨੇ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਮਾਜ ਵਿਰੋਧੀ ਅਨਸਰਾਂ ਗੈਂਗਸਟਰਾਂ ਵਿਰੁੱਧ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਰੋਪੜ ਪੁਲਿਸ ਨੇ ਸਫਲਤਾ ਹਾਸਿਲ ਕੀਤੀ ਹੈ। ਉਨ੍ਹਾਂ ਕਿਹਾ ਕਿ ਨੂਰਪੁਰ ਬੇਦੀ ਪੁਲਿਸ ਟੀਮ ਨੇ ਚੈਕਿੰਗ ਦੌਰਾਨ ਜਸਪਾਲ ਰਾਮ ਉਰਫ ਜੱਸਾ ਉਰਫ ਰਾਣਾ ਉਮਰ ਉੱਨੀ ਸਾਲ ਵਾਸੀ ਬਾਜੀਗਰ ਮੁਹੱਲਾ ਪਿੰਡ ਅਡਾਣੀਆ ਥਾਣਾ ਲੰਬੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਭਾਰੀ ਹਥਿਆਰ ਤੇ ਗੋਲਾ ਬਾਰੂਦ ਸਮੇਤ ਪਕੜਨ ਵਿੱਚ ਸਫਲਤਾ ਹਾਸਲ ਕੀਤੀ ਹੈ ਜਿਸ ਦੇ ਖਿਲਾਫ ਅਸਲਾ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਉਨ੍ਹਾਂ ਕਿਹਾ ਕਿ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਿਲ ਕਰ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ ਜਿਸ ਦੇ ਚਲਦਿਆਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਇੰਸੀਡੈਂਟ ਆਇਆ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਅ, ਮਾਨਯੋਗ ਐਸਐਸਪੀ ਸਾਹਿਬ ਦੀਆਂ ਅ, ਹਦਾਇਤਾਂ ਨੂੰ ਪਾਲਣਾ ਕਰਦੇ ਹੋਏ ਇਹ ਜਿਹੜਾ ਸੀਆਈਏ ਸਟਾਫ ਰੂਪਨਗਰ ਤੇ ਐਸਐਚਓ ਪੁਲਿਸ ਸਟੇਸ਼ਨ ਨੂਰਪੁਰ ਬੇਦੀ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਜਸਪਾਲ ਸਿੰਘ ਜਸਪਾਲ ਰਾਮ ਉਰਫ ਜੱਸਾ, ਇਹ ਵਾਸੀ ਲੰਬੀ ਅ, ਅ, ਸ੍ਰੀ ਮੁਕਤਸਰ ਸਾਹਿਬ ਨੂੰ ਇਹਨਾਂ ਨੇ ਰਾਉਂਡ ਅਪ ਕੀਤਾ ਤੇ ਕਾਬੂ ਕੀਤਾ। ਇਹਦੇ ਕੋਲੋਂ ਅਸੀਂ ਤਿੰਨ ਵੈਪਨ, ਦੋ ਬੱਤੀ ਬੋਰ ਦੇ ਰਿਵਾਲਵਰ ਪਿਸਟਲ ਤੇ ਇੱਕ ਦੇਸੀ ਪਿਸਟਲ ਤਿੰਨ ਸੌ ਪੰਦਰਾਂ ਬੋਰ ਦਾ ਤੇ ਨਾਲ ਐਮੂਨੀਸ਼ਨ ਜਿਹੜਾ ਰਿਕਵਰ ਹੋਇਆ, ਤੇ ਇਹਦੇ ਤੇ ਨੂਰਪੁਰ ਬੇਦੀ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਤੇ ਇਹਦੀ ਅਗਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੋਈ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ ਜਾਂ ਵੈ-
ਨਹੀਂ, ਅਜੇ ਇਹਦੀ ਅਰੈਸਟ ਹੋਈ ਹੈ, ਅਸੀਂ ਰਿਮਾਂਡ ਲੈ ਰਹੇ ਹਾਂ ਤੇ ਫਰਦਰ ਇੰਟਰੋਗੇਸ਼ਨ ਦੇ ਵਿੱਚ ਅ, ਇਹਦੇ ਇਹਦੇ ਲਿਆਉਣ ਦੇ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ, ਕਿੱਥੇ ਦੇ ਲੈ ਆਇਆ ਸੀ, ਕਿੱਥੇ ਦੇਣਾ ਸੀ, ਕੀ ਸੀ, ਉਸ ਅਸੀਂ ਇਹਦੀ ਡਿਟੇਲ ਪੁੱਛਗਿੱਛ ਇਹਦੀ ਡਿਊਰਿੰਗ ਇੰਟਰੋਗੇਸ਼ਨ ਕਰਾਂਗੇ।
ਸਰ, ਲੰਬੀ ਤੋਂ ਇੱਥੇ ਕਣਕਿਆ ਸੀ, ਮੁੱਢਲੀ ਪੁੱਛਗਿੱਛ ਕੋਈ ਦੱਸਿਆ ਹੋਵੇ?
ਅਜੇ ਨਹੀਂ, ਅਜੇ ਤਾਂ ਅਸੀਂ ਉਹਨੂੰ ਅ, ਪੇਸ਼ ਕਰਨਾ ਅੱਜ ਮਾਨਯੋਗ ਜੱਜ ਸਾਹਿਬ ਦੇ, ਉਸ ਤੋਂ ਬਾਅਦ ਅਸੀਂ ਅ, ਅ, ਸਾਰਾ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ ਜਿਵੇਂ ਜਿਵੇਂ ਸਾਡੇ ਕੋਲ ਫਾਈਲ ਤੇ ਆਏਗਾ।
ਸਰ, ਬਹੁਤ ਛੋਟੀ ਹੋਈ।
ਤਾਂ ਡਿਊਰਿੰਗ ਜਿਹੜੀ ਇੰਟਰੋਗੇਸ਼ਨ ਦੀ ਗੱਲ ਕਲੀਅਰ ਹੋਏਗੀ ਸਾਰੇ ਨੰਬਰ ਪਾ ਦੇਣੇ ਜੀ।
ਹਾਂਜੀ।
ਦੱਸਿਆ ਹੋਏਗਾ ਇਹਨੇ ਕੁਝ?
ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਪੰਜਾਹ ਮਿਤੀ ਤਿੰਨ ਪੰਜ ਵੀਹ ਸੌ ਪੱਚੀ ਥਾਣਾ ਨੂਰਪੁਰ ਬੇਦੀ ਅਧੀਨ ਆਰਮਜ਼ ਐਕਟ ਦਾ ਰਜਿਸਟਰ ਕੀਤਾ ਗਿਆ।
ਸਰ, ਪਹਿਲਾਂ ਵੀ ਇੱਥੇ ਕੋਈ ਮਾਮਲੇ ਦਰਜ ਹੈਗੇ ਆ ਜੀ, ਮੁਕੱਦਮਾ ਦਰਜ ਹੈਗਾ?
ਆਹ ਨਹੀਂ, ਅਜੇ ਇਹਦੀ ਅ, ਅਸੀਂ ਡਿਟੇਲ ਪੁੱਛਗਿੱਛ ਕਰਕੇ ਤੁਹਾਨੂੰ ਨਾਲ ਸਾਰਾ ਸ਼ੇਅਰ ਕਰ ਦਾਂਗੇ। ਪਹਿਲਾ ਮਾਮਲਾ ਅਜੇ ਤੱਕ ਅਜੇ ਤੱਕ ਇਹਦੇ ਇਹ ਵੀ ਪਹਿਲਾਂ ਹੀ ਅ, ਪਰਚਾ ਦਰਜ ਹੈ, ਇਹਦੇ ਖਿਲਾਫ ਕੋਈ ਹੋਰ ਮਾ- ਮਾਮਲਾ ਦਰਜ ਹੈ ਨਹੀਂ ਅਜੇ।
ਇੱਕੋ ਹੀ ਬੰਦਾ ਜਾਂ ਕੋਈ ਹੋਰ ਵੀ ਹੈ?
ਇਸ ਇੱਕੋ ਹੀ ਬੰਦਾ ਅਰੈਸਟ ਕੀਤਾ ਸੀ।
ਇਹ ਕੋਈ ਚੈਕਿੰਗ ਦੇ ਦੌਰਾਨ ਕੀਤਾ ਜਾਂ ਕੋਈ ਅਹ, ਗੁਪਤ ਸੂਚਨਾ ਦੇ
ਹਾਂ, ਨਹੀਂ, ਅ, ਕੀਤਾ ਚੈਕਿੰਗ ਦੇ ਦੌਰਾਨ ਹੈ, ਪਰ ਇਹਦੇ 'ਚ ਅਸੀਂ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਵੀ ਸਾਡੀ ਜਿਹੜੀ ਹੈ ਉਹ ਕੰਮ ਕਰ ਰਹੀ ਸੀ।